ਕਹਿੰਦਾ ਬਈ ਸੰਘਰਸ਼ ਹੋਵੇ ਪਰ ਪਰਸਨੈਲਿਟੀ ਨਹੀਂ ਡਾਊਨ ਹੋਣੀ ਚਾਹੀਦੀ। ਕਹਿੰਦਾ ਰੰਗ ਇੱਥੇ ਹੀ ਲਾ ਲੈਣਾ ਹੈ, ਵਾਲ ਚਿੱਟਾ ਨਹੀਂ ਰਹਿਣ ਦੇਣਾ ਕੋਈ।
ਚਿੱਟਾ ਨਹੀਂ ਰਹਿਣ ਦੇਣਾ।
ਹਾਂ, ਠੀਕ ਹੈ।
ਪੰਜਾਬੀਆਂ ਤੇ ਸਰਕਾਰਾਂ ਨੇ ਬਹੁਤ ਜ਼ੁਲਮ ਕੀਤੇ, ਪਰ ਉਹਨਾਂ ਦੀ ਮੁਸਕਾਨ ਤੇ ਜਜ਼ਬਾ ਅੱਜ ਵੀ ਕਾਇਮ ਹੈ। ਇੰਨੀਆਂ ਪੁਲਿਸ ਫੋਰਸਸ ਲੱਗੀਆਂ, ਫਿਰ ਵੀ ਟਿੱਚ ਜਾਂਦੇ ਨੇ। ਤਾਂ ਹਾਸੇ ਮਜ਼ਾਕ ਵਾਲੀਆਂ ਵੀਡੀਓਜ਼ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਆਹ ਪੰਜਾਬੀ ਨੌਜਵਾਨ ਕਹਿੰਦੇ ਸੰਘਰਸ਼ ਵੀ ਲੜਾਂਗੇ ਤੇ ਦਾੜ੍ਹੀ 'ਚ ਵਾਲ ਚਿੱਟਾ ਵੀ ਨਹੀਂ ਰਹਿਣ ਦੇਣਾ। ਆਪਣੇ ਟਰੈਕਟਰ ਤੇ ਬੈਠਾ ਹੀ ਤਿਆਰ ਹੋਈ ਜਾਂਦਾ। ਤੇ ਦੂਜੀ ਵੀਡੀਓ ਵਿੱਚ ਇੱਕ ਪੰਜਾਬੀ ਨੌਜਵਾਨ ਪੁਲਿਸ ਫੋਰਸਸ ਵਾਲਿਆਂ ਨੂੰ ਟਿੱਚਰਾਂ ਕਰੀ ਜਾਂਦਾ ਤੇ ਕਹਿੰਦਾ ਆਪਣੇ ਬੈਰੀਗੇਡ ਜੇ ਪਾਸੇ ਕਰ ਦੋ, ਘਰੋਂ ਘਰੀ ਜਾਓ ਆਪੋ ਆਪਣੇ। ਤੇ ਹੱਸ ਕੇ ਕਹਿੰਦਾ ਅੰਕਲ ਜੀ ਠੀਕ ਜੇ, ਤੇ ਮੋਦੀ ਨੂੰ ਕਹਿੰਦਾ ਉਹ ਤਾਂ ਸ਼ਦਾਈ ਏ, ਤੁਸੀਂ ਨਜ਼ਾਰੇ ਲਵੋ, ਬੈਰੀਗੇਡ ਕਰੋ ਪਾਸੇ ਤੇ ਪਹੁੰਚੋ ਘਰੋਂ ਘਰੀ। ਲੈ ਚੱਲਦੇ ਆਂ ਇਸ ਪੰਜਾਬੀ ਜੇ ਨੌਜਵਾਨ ਦੀ ਇੱਕ ਛੋਟੀ ਜਿਹੀ ਕਲਿੱਪ ਦੇ ਵੱਲ, ਹੋਰ ਕੀ ਕੀ ਇਸਨੇ ਟਿੱਚਰਾਂ ਕੀਤੀਆਂ, ਦੇਖੋ ਵੀਡੀਓ।
ਅੰਕਲ ਜੀ ਠੀਕ ਜੇ? ਠੀਕ ਜੇ? ਆ ਲਾ ਦੋ ਗਾਂਹ, ਘਰੋਂ ਘਰੀ ਜਾਓ ਆਪੋ ਆਪਣੇ। ਮੋਦੀ ਦੀ ਸ਼ਦਾਈ ਹੋਇਆ। ਇਹ ਸਾਲੇ ਦਾ ਦਿਮਾਗ ਫਿਰਿਆ ਉਹਦਾ ਤੇ।
ਸਹੀ ਗੱਲ।
ਤੁਸੀਂ ਆਪੋ ਆਪਣੇ ਘਰੀ ਜਾਓ, ਕੋਈ ਗੱਲ ਨਹੀਂ।